ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਕੈਰੋ, ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ। ਅੱਜ ਤਰੀਕ ਹੈਗੀ ਹੈ ਉਨੱਤੀ ਅਗਸਤ ਦੋ ਹਜ਼ਾਰ ਪੱਚੀ, ਸਮਾਂ ਕੋ ਸਵੇਰ ਦੇ ਬਾਰਾਂ ਕੁ ਵਜੇ ਦਾ ਜੀ। ਤੇ ਵੀਰ ਕੋਲ ਚਾਰ ਪਸ਼ੂ ਵਿਕਾਊ ਆ ਜੀ, ਉਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਵੀਰ ਦਾ ਨਾਮ ਹੈਗਾ ਗੁਰਲਾਲ ਸਿੰਘ ਤੇ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਕਰਦੇ ਹਾਂ ਜੀ ਵੀਰ ਨਾਲ ਗੱਲਬਾਤ ਸ਼ੁਰੂ। ਹੋਰ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੋਬਨ ਵੀਰ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ, ਚੜ੍ਹਦੀ ਕਲਾ।
ਤੇ ਕਿੰਨੇ ਪਸ਼ੂ ਵਿਕਾਊ ਵੀਰ ਜੀ?
ਵੀਰੇ ਚਾਰ ਪਸ਼ੂ ਵਿਕਾਊ ਜੀ।
ਚਾਰ ਪਸ਼ੂ ਵਿਕਾਊ ਹਨਾ ਜੀ।
ਹਾਂਜੀ ਹਾਂਜੀ
ਤੇ ਇੱਕ ਪਹਿਲੇ ਸੂਏ ਝੋਟੀ,
ਹਾਂਜੀ, ਪਹਿਲੇ ਸੂਏ ਝੋਟੀ ਆ ਜੀ।
ਇੱਕ ਪਹਿਲੇ ਸੂਏ ਝੋਟੀ ਹੈ ਤੇ ਇੱਕ ਅਗਲੀ ਵਾਰੀ ਥੋੜਾ ਦੱਸਿਓ, ਜਾਣਕਾਰੀ ਦੇ ਦਿਓ।
ਹਾਂਜੀ, ਇਹ ਖੀਰੀ ਆ ਵੀਰ ਵਾਲੇ।
ਅੱਛਾ, ਇੱਕ ਖੀਰੀ ਤੇ ਇੱਕ ਵੈੜ ਆ ਗਈ ਹਨਾ ਜੀ, ਤੇ ਇੱਕ ਕੱਟਾ ਆ ਗਿਆ ਵਿਕਾਊ ਨੀਲੀ ਰਾਵੀ ਦਾ ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਇੱਕ ਵੈੜ ਆ ਗਈ। ਹਾਂਜੀ, ਇੱਕ ਕਟਾ ਆ ਗਿਆ ਜੀ। ਹਾਂਜੀ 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 ਵੀਰ ਜੀ।
ਠੀਕ ਹੈ ਜੀ, ਤੇ ਕਰੀਏ ਸ਼ੁਰੂ ਸ਼ਾਹ ਜੀ? ਚਲੋ ਜੀ, ਆਪਾਂ ਫਿਰ ਕਿਤੋਂ ਕਰੀਏ ਸ਼ਾਹ ਜੀ ਸ਼ੁਰੂ?
ਆ ਵੀਰ ਆ ਝੋਟੀ ਪਹਿਲੇ ਸੂਏ, ਪਹਿਲੇ ਸੂਏ ਆ ਝੋਟੀ।
ਪਹਿਲੇ ਸੂਏ ਝੋਟੀ ਆ ਗਈ ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਤੇ ਮਗਰੇ ਅੱਠਾਂ ਨੌ ਮਹੀਨਿਆਂ ਦੀ ਆ ਸੂਈ ਆ।
ਲਓ ਜੀ, ਕਰੋ ਚੈੱਕ। ਅੱਛਾ, ਅੱਠ ਨੌ ਮਹੀਨੇ ਹੋ ਗਏ ਸੂਈ ਨੂੰ ਹਨਾ।
ਹਾਂਜੀ ਹਾਂਜੀ, ਤੋਕੜ ਮੰਨ ਲੈ ਇਹਨੂੰ ਚਾਲੀ ਦਿਨ ਹੋ ਗਏ ਬਣੀ ਨੂੰ, ਭਾਵੇਂ ਕੋਈ ਖਾਲੀ ਸਮਝ ਲੈ, ਜਿੱਦਾਂ ਮਰਜ਼ੀ ਸਮਝੇ, ਚਾਰ ਕਿਲੋ ਥੱਲੇ ਦੁੱਧ ਆ ਤੇ ਮਗਰ ਵੀਰ ਉਹ ਕੱਟੀ ਆ।
ਅੱਛਾ ਜੀ, ਚਾਰ ਕਿਲੋ ਦੁੱਧ ਮਗਰ ਕੱਟੀ ਹੈ। ਲੈ ਆਓ ਜੀ ਬਾਹਰ ਨੂੰ, ਮਰਾਈ ਕਿਹੜਾ ਇਹਦਾ।
ਹਾਂਜੀ ਹਾਂਜੀ ਹਾਂਜੀ
ਚਾਰ ਕਿਲੋ ਪੱਕਾ ਦੁੱਧ ਹੈ ਵੀਰ ਜੀ?
ਹਾਂਜੀ ਹਾਂਜੀ ਵੀਰ, ਚਾਰ ਕਿਲੋ ਪੱਕਾ ਦੁੱਧ।
ਠੀਕ ਹੈ ਜੀ, ਤੋਕੜਾ ਹਨਾ ਜੀ, ਤੇ ਗਾਂ ਬਣੀ ਵੀ ਆ।
ਹਾਂਜੀ ਹਾਂਜੀ ਹਾਂਜੀ, ਪੱਠੇ ਪੁੱਠੇ ਨੇ ਵੀਰ, ਭਾਵੇਂ ਸੇਵਾ ਕਰੇ ਕੋਈ ਤੇ।
ਬਿਲਕੁਲ ਬਿਲਕੁਲ ਵੀਰ ਜੀ। ਲਓ ਜੀ, ਕਰੋ ਜੀ ਚੈੱਕ। ਸੂਆ ਪਹਿਲਾ ਹਨਾ ਜੀ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਥਣ ਥੁਣ ਵੀਰ ਜੀ
ਹਾਂ ਥਾਂ ਥੁਣ ਵੀ ਰੋਕੇ ਆ ਤੇ ਸਾਰਾ ਬਰਾਬਰ।
ਵਧੀਆ ਹਾਈਟ ਦੇ ਵਿੱਚ ਹਨਾ ਜੀ।
ਹਾਂਜੀ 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 ਹਾਂਜੀ, ਮੀਡੀਅਮ ਹੈਡ ਚ।
ਲਓ ਬਿਲਕੁਲ ਜੀ, ਮਗਰ ਕੱਟੀ ਆ ਗਈ ਹਨਾ।
ਹਾਂਜੀ, ਹਾਂ ਮਗਰ ਕੱਟੀ ਵੀਰ, ਵੇਖ ਕੱਟੀ ਕੱਟੀ ਹੋਣੀ।
ਲਓ ਜੀ, ਕਰੋ ਜੀ ਚੈੱਕ, ਮੀਡੀਅਮ ਹਾਈਟ ਦੇ ਵਿੱਚ ਹਨਾ ਜੀ।
ਹਾਂਜੀ ਹਾਂਜੀ, ਆ ਮਗਰ ਵੀਰ ਕੱਟੀ ਵੇ, ਕਿੱਡੀ ਸ਼ਕੀਨ ਵੇ ਇਧਰ।
ਹਾਂਜੀ ਬਿਲਕੁਲ ਬਿਲਕੁਲ
ਹਾਂ, ਇਹ ਗੱਡੀ ਪਿਆਰੀ ਕੱਟੀ ਹੈ।
ਬਿਲਕੁਲ ਜੀ, ਮੋਹਰਾ ਦੇ ਵਿੱਚ ਹਨਾ ਜੀ।
ਹਾਂਜੀ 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 ਹਾਂਜੀ
ਠੀਕ ਹੈ ਜੀ, ਮਾਵਾਂ ਧੀਆਂ ਮੋਹਰਾ ਦੇ ਵਿੱਚ ਦੋਵੇਂ।
ਹਾਂਜੀ ਹਾਂਜੀ, ਸੱਤ ਕੁ ਮਹੀਨੇ ਗਏ ਸੂਈ ਨੂੰ ਹਲੇ।
ਸੱਤ ਮਹੀਨੇ ਹੋਏ ਸੂਈ ਨੂੰ ਹਨਾ ਜੀ।
ਹਾਂਜੀ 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 ਹਾਂਜੀ, ਸੱਤ ਮੰਨ ਲੈ ਕੋਈ ਅੱਠ ਮੰਨ ਲੈ।
ਠੀਕ ਠੀਕ ਹੈ ਜੀ। ਠੀਕ,
ਹਾਂਜੀ ਹਾਂਜੀ, ਬਣੀ ਆ ਚਾਲੀਆਂ ਦਿਨਾਂ ਦੀ ਬਣੀ ਆ, ਆਪਾਂ ਗਰੰਟੀ ਨਹੀਂ ਦਿੰਦੇ, ਬਾਕੀ ਨਿਕਲ ਆਵੇ ਕਿ ਭਰਾ ਦੀ।
ਅੱਛਾ ਜੀ, ਅਗਲੇ ਦੀ ਕਿਸਮਤ ਹਨਾ ਜੀ।
ਹਾਂਜੀ, ਕਿਸਮਤ ਕਿਸਮਤ ਆ।
ਠੀਕ ਹੈ ਜੀ। ਤੇ ਵੀਰ ਜੀ ਕੀ ਰੇਟ ਰੂਟ ਕਰਦੇ ਜੀ ਉਹਨਾਂ ਦਾ?
ਹਾਂਜੀ ਹਾਂਜੀ, ਵੀ ਰੇਟ ਕਰ ਲਈਏ ਪੰਜਾਹ ਹਜ਼ਾਰ,
ਨਹੀਂ ਕਰ ਦਿਓ ਜਾਇਜ਼ ਕਰ ਦਿਓ ਥੋੜਾ ਜਿਹਾ ਹੋਰ।
ਰੇਟ ਦੇ ਦਈਏ ਵੀਰ ਪੰਤਾਲੀ ਹਜ਼ਾਰ ਵੀਰ ਪਹੁੰਚ ਕਰ ਦਾਂਗੇ।
ਪੰਤਾਲੀ ਹਜ਼ਾਰ ਹਾਂ ਨਾ ਪੱਕਾ ਹਨਾ ਜੀ।
ਹਾਂਜੀ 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 ਹਾਂਜੀ, ਪੰਤਾਲੀ ਪਹੁੰਚ ਕਰ ਦਾਂਗੇ।
ਠੀਕ ਹੈ, ਦੋਵਾਂ ਦਾ ਨਾਲ ਓਡੀ ਕੱਟੀ ਹੋ ਚੱਲੀ।
ਹਾਂਜੀ ਹਾਂਜੀ, ਵੇਖ ਲਓ ਪੰਦਰਾਂ ਦਸ ਬਾਰਾਂ ਹਜ਼ਾਰ ਦੀ ਕੱਟੀ ਕੱਟੀ ਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ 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 ਹਾਂਜੀ, ਨਿਕਲ ਆਵੇ ਅਗਲੇ ਦੀ ਕਿਸਮਤ ਆ।
ਤੇ ਬਾਕੀ ਗਾਂ ਜੇ ਬਣ ਗਈ ਅਗਲੇ ਦੀ ਕਿਸਮਤ, ਤੋਹਫਾ ਨਿਕਲ ਆਉਣਾ।
ਹਾਂਜੀ ਹਾਂਜੀ ਹਾਂਜੀ, ਸੱਜਰ ਨੇ ਅੱਠ ਨੌ ਕਿਲੋ ਦੁੱਧ ਦਿੱਤਾ ਇਹਨੇ।
ਹਾਂਜੀ, ਤੋਹਫਾ ਨਿਕਲ ਆਉਣਾ ਹਨਾ ਜੀ। ਅੱਛਾ, ਸੱਜਰ ਨੇ ਅੱਠ ਨੌ ਕਿਲੋ ਦੁੱਧ।
ਹਾਂਜੀ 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 ਹਾਂਜੀ, ਹੁਣ ਤਾਂ ਮੈਂ ਪੱਠੇ ਪੁੱਠੇ ਨਹੀਂ ਹੈਗੇ, ਪੱਠੇ ਪੁੱਠੇ ਦਾ ਬਹੁਤ ਕਮੀ ਆ, ਮੀਆਂ ਮੂੰਹ ਕਰਕੇ ਤੇ ਚਾਰ ਕਿਲੋ ਦੁੱਧ ਗਿਣੀ ਜਾਂਦੀ।
ਠੀਕ ਹੈ ਜੀ, ਗਾਂ ਵਧੂਗੀ ਹਨਾ ਜੀ। ਠੀਕ ਹੈ ਜੀ। ਅੱਛਾ ਜੀ, ਠੀਕ ਹੈ, ਚਾਰ ਕਿਲੋ ਦੁੱਧ ਦੇਈ ਜਾਂਦੀ, ਮਤਲਬ ਕਿ ਮਾੜਾ ਮੋੜ ਨਾਰਮਲ।
ਹਾਂਜੀ ਹਾਂਜੀ, ਜੇ ਕੋਈ ਆਨਲਾਈਨ ਮੰਗਾ ਲੇ ਵੀਰ, ਸਾਢੇ ਤਿੰਨ ਕਿਲੋ ਦੀ ਗਰੰਟੀ ਆ।
ਹਾਂਜੀ, ਸਾਢੇ ਤਿੰਨ ਕਿਲੋ ਦੀ ਪੂਰੀ ਗਾਰੰਟੀ ਹੈ ਨਾ ਜੀ।
ਹਾਂਜੀ, ਪੂਰੀ ਗਰੰਟੀ, ਪੂਰੀ ਗਰੰਟੀ ਆ।
ਠੀਕ ਹੈ ਜੀ, ਠੀਕ
ਹਾਂਜੀ, ਬਾਕੀ ਵੀਰ ਇਹਨੇ ਨਾਲ ਕੀ ਆ।
ਆਉਂਦਾ ਆ ਗਈ। ਬਿਲਕੁਲ ਬਿਲਕੁਲ ਵੀਰ ਜੀ,
ਹਾਂਜੀ ਹਾਂਜੀ, ਬਾਕੀ ਮੇਰਾ ਵੀ ਕੋਈ ਦੋ ਨੰਬਰ ਵਾਲਾ ਫੋਨ ਨਾ ਕਰੇ, ਮੇਰਾ ਵੀ ਘਰੇ ਰੱਖਣ ਵਾਲਾ ਹੀ ਫੋਨ ਕਰੇ। ਬਸ ਬਾਰਾਂ ਹਜ਼ਾਰ ਦੀ ਵੀਰ ਕੱਟੀ ਆ ਤੇ ਤੀਹ ਹਜ਼ਾਰ ਤੀਹ ਬੱਤੀ ਹਜ਼ਾਰ ਦੀ ਮੱਝ ਪੈਂਦੀ ਆ।
ਘਰੇ ਰੱਖਣ ਵਾਲਾ। ਬਿਲਕੁਲ ਬਿਲਕੁਲ। ਹਾਂਜੀ,
ਤੇ ਪੰਤਾਲੀ ਹਜ਼ਾਰ ਵੀਰ ਪਹੁੰਚ ਕਰ ਦਾਂਗੇ। ਹਾਂ ਹਾਂਜੀ ਹਾਂਜੀ
ਪੰਤਾਲੀ ਹਜ਼ਾਰ ਦੇ ਵਿੱਚ ਪਹੁੰਚ। ਠੀਕ ਹੈ ਜੀ। ਤੇ ਅਗਲੇ ਬੰਨੇ ਝੋਟੀ ਦਿਓ ਜਾਣਕਾਰੀ ਵੀਰ ਜੀ।
ਹਾਂਜੀ। ਇਹ ਵੀਰ ਝੋਟੀ ਹਾਲੇ ਸਾਰੀ ਡੇਢ ਪੌਣ ਪੌਣੇ ਦੋਵਾਂ ਸਾਲਾਂ ਦੀ ਹੋਊਗੀ।
ਪੌਣੇ ਦੋਵਾਂ ਸਾਲਾਂ ਦੀ ਖੀਰੀ ਝੋਟੀ ਹੈਗੀ ਹਨਾ ਜੀ।
ਹਾਂਜੀ ਹਾਂਜੀ, ਖੀਰੀ ਹਾਲੇ ਵੀਰ। ਹਾਂਜੀ ਹਾਂਜੀ ਹਾਂਜੀ। ਉਹ ਕਿੱਡੀ ਸ਼ੌਕੀਨ ਵਾਲੀ ਆ।
ਬਿਲਕੁਲ ਬਿਲਕੁਲ, ਇੱਕ ਨੰਬਰ।
ਹਾਂਜੀ, ਇੱਕ ਨੰਬਰ।
ਤੇ ਜਿਹੜੇ ਵੀਰ ਭਰਾ ਨੇ ਲੈ ਕੇ ਸਾਂਭ ਲਈ
ਹਾਂਜੀ, ਇਹ ਮੇਰਾ ਵੀ ਕੋਈ ਦੋ ਚਾਰ ਮਹੀਨੇ ਸਾਂਭ ਲਏ, ਦੋ ਚਾਰ ਮਹੀਨੇ ਸਾਂਭ ਲਏ ਵੀਰ, ਤੋਹਫਾ ਹੀ ਆ ਉਹਦੇ।
ਤੇ ਬਣੀ ਹਿਸਾਬ ਨਾਲ ਤੋਹਫਾ ਹੀ ਹੈ। ਬਿਲਕੁਲ ਬਿਲਕੁਲ।
ਹਾਂਜੀ, ਵੇਖੋ ਕੱਦ ਕਾਠੀ ਕਿੱਡੀ ਵੇਖੋ।
ਕੱਦ ਕਾਠੀ। ਰੋਕਿਓ ਵੀਰ ਜੀ ਮਾੜਾ ਜਿਹਾ।
ਹਾਂਜੀ, ਹੁਣੇ ਆਈ ਤਾਂ ਮਾੜਾ ਕਰਨ ਦੀ ਆ।
ਲਓ ਜੀ, ਕਰੋ ਜੀ।
ਡੰਗਰਾਂ ਜਵਾਈ ਤੈਨੂੰ ਪਾ ਉੱਪਰੇ ਤਾਂ ਡੰਗਰ ਕਰਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਥਾਂ ਥੁਣ ਵੀ ਪੂਰੇ ਓਕੇ ਐ ਵਿਰਲਾ ਵਿਰਲਾ ਜੀ।
ਹਾਂ ਓਕੇ ਵੀਰ। ਆ ਵੀਰ ਵੇਖ ਲੈ, ਉਹ ਵੀ ਉਸੇ ਘਰੋਂ ਆਈ ਆ।
ਅੱਛਾ ਜੀ,
ਇਹ ਦੋਵਾਂ ਸਾਲਾਂ ਦੀ, ਸਵਾ ਦੋ ਸਾਲਾਂ ਦੀ ਬਣ ਗਈ ਏ।
ਅੱਛਾ ਜੀ, ਅੱਛਾ, ਬਣ ਗਈ ਹੈ ਗਾਂ ਹਨਾ ਜੀ।
ਹਾਂਜੀ, ਦੋਵਾਂ ਮਹੀਨਿਆਂ ਦੀ ਬਣੀ ਏ। ਹਾਂਜੀ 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 ਹਾਂਜੀ।
ਠੀਕ, ਲੈ ਆਓ ਇੱਕ ਵਾਰੀ ਸਿੰਗ ਸੁੰਗ ਤੇ ਇਹਦੇ ਚੈੱਕ ਕਰਾਈਏ। ਇੱਧਰ ਨੂੰ ਲੈ ਕੇ ਆਓ ਮਾੜਾ ਜਿਹਾ, ਕਢਾਓ ਗੇੜਾ ਇਹਦਾ।
ਵੇਖੋ।
ਬਿਲਕੁਲ ਕੁੰਡੇ ਸਿੰਗ ਹਨਾ ਜੀ, ਇੱਕ ਨੰਬਰ।
ਹਾਂਜੀ,
ਲਓ ਜੀ, ਕਰੋ ਜੀ ਚੈੱਕ।
ਇਹ ਵੀਰ ਨੂੰ ਮਜਬੂਰੀ ਦੇਣ ਵਾਲੀ ਨਹੀਂ ਪੈ ਜਾਂਦਾ, ਸਾਂਭ ਸਾਂਭੀਆਂ ਜਾਂਦਾ, ਥੋੜੀ ਮਜਬੂਰੀ ਆ ਤਾਂ ਕਰਕੇ।
ਅੱਛਾ ਜੀ, ਠੀਕ ਹੈ ਜੀ। ਕਿੰਨੇ ਚਿਰ ਦੀ ਹੈ?
ਹਾਂਜੀ, ਇਹ ਵੀਰੇ ਪੌਣੇ ਦੋਵਾਂ ਸਾਲਾਂ ਦੀ ਆ।
ਪੌਣੇ ਦੋਵਾਂ ਸਾਲਾਂ ਦੀ ਖੀਰੀ ਆ।
ਹਾਂਜੀ, ਖੀਰੀ ਵਾਲੇ ਵੀਰ ਆ। ਵੇਖੋ ਹਲੇ ਫੜ ਕੇ
ਲਓ ਜੀ,
ਮਾੜਾ
ਕੋਈ ਨਹੀਂ, ਰਹਿਣ ਦਿਓ ਵੀਰ ਜੀ।
ਉਹ ਮਾੜਾ ਕਰਦੀ, ਤੈਨੂੰ ਪਤਾ ਹੀ ਹੁਣੇ ਲਾਈ ਨਾ ਗੱਡੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਕੋਈ ਗੱਲ ਨਹੀਂ, ਰਹਿਣ ਦਿਓ, ਜਾਣ ਦਿਓ ਅੰਦਰ ਨੂੰ। ਲਓ ਜੀ, ਕਰੋ ਜੀ ਚੈੱਕ। ਤੇ ਵੀਰ ਜੀ, ਕੀ ਇਹਦਾ ਕੀ ਰੇਟ ਰੂਟ ਕਰਦੇ ਜੀ?
ਇਹ ਮੁੱਲ ਵੀਰ ਭਾਵੇਂ ਪੈਂਤੀ ਕਰ ਲਈਏ, ਬੱਤੀ ਕਰ ਲਈਏ, ਇਹ ਵੀਰ ਤੀਹ ਹਜ਼ਾਰ ਚ ਪਹੁੰਚ ਕਰ ਦਈਏ।
ਹਾਂਜੀ ਹਾਂਜੀ, ਥੋੜਾ ਜਿਹਾ ਹੋਰ ਮਾਨ ਤਾਨ ਕਰ ਦਿਓ, ਜ਼ਿਆਦਾ ਨਹੀਂ, ਥੋੜਾ ਜਿਹਾ।
ਚੱਲ ਵੀਰ ਉਨੱਤੀ ਚ ਪਹੁੰਚ ਕਰ ਦਾਂਗੇ।
ਉਨੱਤੀ ਹਜ਼ਾਰ ਦੇ ਵਿੱਚ ਪਹੁੰਚ,
ਉਨੱਤੀ ਹਜ਼ਾਰ ਜਦੋਂ ਮਰਜ਼ੀ ਵੀਰ ਫੋਨ ਕਰੇ, ਉਨੱਤੀ ਹਜ਼ਾਰ ਚ ਪਹੁੰਚ ਕਰ ਦਾਂਗੇ।
ਉਨੱਤੀ ਹਜ਼ਾਰ ਦੇ ਵਿੱਚ ਪਹੁੰਚ, ਤੋਹਫਾ ਹੀ ਹੈ ਸ਼ਾਹ ਜੀ ਹਨਾ।
ਹਾਂਜੀ ਹਾਂਜੀ ਹਾਂਜੀ, ਤੋਹਫਾ ਹੀ ਆ।
ਠੀਕ ਹੈ ਜੀ। ਅੱਗੇ ਵੈੜ ਹੈਗੀ ਹਨਾ ਜੀ।
ਹਾਂਜੀ, ਇਹ ਵਹਿੜ ਆ ਗਈ।
ਕਿੰਨਵਾਂ ਸੂਆ ਸ਼ਾਹ ਜੀ?
ਇਹ ਵੀਰ ਦੂਜਾ ਮੰਨ ਲੈ ਕੋਈ ਤੀਜਾ ਮੰਨ ਲੈ।
ਠੀਕ ਹੈ ਜੀ। ਜੀ ਲਿਆਓ ਜੀ ਖੋਲ ਕੇ ਇਹਨੂੰ ਬਾਹਰ ਨੂੰ।
ਹਾਂਜੀ ਹਾਂਜੀ।
ਮਗਰ ਕੀ ਆ ਗਿਆ?
ਇਹ ਮਗਰ ਵੀਰ ਵੱਛਾ ਜੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਵੀਰ ਹੋ ਗਏ ਦਸ ਬਾਰਾਂ ਦਿਨ ਹੋ ਗਏ ਆ।
ਦਸ ਬਾਰਾਂ ਦਿਨ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ, ਮਗਰ ਵੱਛਾ ਆ ਗਿਆ। ਦਸ ਬਾਰਾਂ ਦਿਨ ਹੋ ਗਏ ਸੂਈ ਨੂੰ। ਕਿੰਨਾ ਦੁੱਧ ਦੱਧ ਕਿੰਨਾ?
ਦੁੱਧ ਵੀਰ ਦੁੱਧ ਦੇ ਬਾਰਾਂ ਕਿਲੋ, ਜੇ ਕੋਈ ਵੀਰ ਆਨਲਾਈਨ ਮੰਗਾ ਲਿਆ ਦਸ ਕਿਲੋ ਦੀ ਗਰੰਟੀ ਫੁੱਲ ਵੀਰ।
ਦਸ ਕਿਲੋ ਦੀ ਫੁੱਲ ਗਰੰਟੀ ਹਨਾ ਜੀ।
ਹਾਂਜੀ ਹਾਂਜੀ। ਬਾਕੀ ਤੈਨੂੰ ਬਾਹਰ ਪੱਠੇ ਪੁੱਠੇ ਦਾ ਕਰਕੇ ਵੀਰ ਮੜਾਇਆ।
ਬਿਲਕੁਲ ਬਿਲਕੁਲ। ਲਓ ਜੀ, ਕਰੋ ਜੀ ਚੈੱਕ।
ਦਸ ਕਿਲੋ ਦੀ ਵੀਰ ਫੁੱਲ ਫੁੱਲ ਗਰੰਟੀ ਆ।
ਸੀਲ ਸਲੱਗ ਸ਼ਾਹੀ ਪੂਰੀ।
ਐ ਵੀਰ ਠੰਡੀ ਧੀਰੀ ਫੁੱਲ ਲੱਗਦੇ।
ਲਓ ਤੇ ਵੀਰ ਜੀ, ਕੀ ਰੇਟ ਰੂਟ ਕੀ ਕਰਦੇ ਜੀ ਇਹਦਾ?
ਮੁੱਲ ਵੀਰ ਪੰਜਾਹ ਕਰ ਲਈਏ, ਪੰਤਾਲੀ ਪੰਤਾਲੀ ਕਰ ਲਈਏ ਵੀਰ।
ਨਹੀਂ, ਆਪਾਂ ਨਾ ਉੜਦੀਆਂ ਵਾਲਾ ਹੀ ਕਰ ਦਈਏ ਇਹਦਾ ਰੇਟ, ਜਿਹੜੀ ਉੜਦੀ ਜਾਵੇ ਕਰਮਾਂ ਵਾਲੀ।
ਸਵੇਰੇ ਹਾਲੇ ਪੀਤਾ ਇਹਨੇ, ਸਵੇਰੇ ਚੋਈ ਆ, ਫੇਰ ਚੁੰਗਣ ਨੂੰ ਫਿਰਦਾ ਜੀ।
ਕੋਈ ਗੱਲ ਨਹੀਂ,
ਇਹ ਵੇ ਵੀਰ ਥੱਲੇ ਬਹਿ ਕੇ ਭਾਵੇਂ ਤੇ ਜਵਾਬ ਬਹਿ ਕੇ ਧਾਰਾ ਮਾਰ ਲੇ।
ਜਿੱਦਾਂ ਮਰਜ਼ੀ ਕੋਈ ਆਪਣੀ ਤਸੱਲੀ ਕਰ ਸਕਦਾ ਹਨਾ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਵੀਰ ਜੀ ਕੀ ਰੇਟ ਕਰਨਾ ਜੀ ਫਿਰ ਇਹਦਾ?
ਚਾਲੀ ਕਰ ਲਈਏ,
ਉੜਦੀਆਂ ਵਾਲਾ ਕਰ ਦਿਓ, ਕਰ ਦਿਓ ਥੋੜਾ ਬਹੁਤਾ ਹੋਰ ਲੈਸ।
ਅਠੱਤੀ ਹਜ਼ਾਰ ਦੀ ਵੀਰ ਦੇ ਦਈਏ, ਅਠੱਤੀ ਹਜ਼ਾਰ ਦੀ ਪਹੁੰਚ ਕਰ ਦਈਏ।
ਅਠੱਤੀ ਹਜ਼ਾਰ ਦੀ ਪਹੁੰਚ, ਸੌ ਕਿਲੋਮੀਟਰ ਪਹੁੰਚ।
ਹਾਂਜੀ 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 ਅਠੱਤੀ ਹਜ਼ਾਰ ਰੁਪਏ ਦਾਖਲ ਵੀਰ ਥੱਲੇ ਦੁੱਧ ਆ, ਜਿੱਦਾਂ ਮਰਜ਼ੀ ਕੋਈ ਜਵਾਕ ਬਹਿ ਕੇ ਚੋਲੇ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਹਾਂਜੀ, ਚਲੋ ਬਾਕੀ ਛੋਟ ਛੱਪਾ ਹੋਰ ਥੋੜਾ ਬਾਲਾ ਕਰ ਦਿਓ ਹਨਾ ਜੀ।
ਹਾਂਜੀ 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 ਸੈਂ ਸੈਂਤੀ ਹਜ਼ਾਰ ਵੀਰ ਪਹੁੰਚ ਕਰ ਦਾਂਗੇ।
ਚਲੋ ਸੈਂਤੀ ਹਜ਼ਾਰ ਜੀ, ਜਾਣ ਦਿਓ।
ਹਾਂਜੀ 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 ਹਾਂਜੀ
ਠੀਕ ਹੈ ਜੀ, ਸੈਂਤੀ ਹਜ਼ਾਰ ਰੇਟ ਰੱਖਤਾ।
ਹਾਂਜੀ ਹਾਂਜੀ।
ਸੂਆ ਗਿਣਵਾ ਦੂਜਾ ਸਾਈ ਕੋਈ ਤੀਜਾ ਲਾ ਲੈ।
ਤੇ ਤੀਜਾ ਮੰਨ ਲਿਆ ਕੋਈ, ਦੂਜਾ ਮੰਨ ਲਿਆ ਕੋਈ, ਦਸ ਲੀਟਰ ਦਸ ਲੀਟਰ ਪੱਕਾ ਦੁੱਧ ਗਰੰਟੀ ਦਾ।
ਠੀਕ ਹੈ ਜੀ, ਪੱਕਾ ਦੁੱਧ ਹੈਗਾ ਜੀ ਦਸ ਲੀਟਰ। ਠੀਕ ਹੈ ਜੀ, ਠੀਕ ਠੀਕ ਹੈ ਜੀ। ਤੇ ਚਲੋ ਜੀ ਆ ਕੱਟੇ।
ਬਾਕੀ ਏਡੀ ਗਾਂ ਤਗੜੀ, ਦਸ ਕਿਲੋ ਦੁੱਧ ਵੀਰ ਆਂਦਾ ਵੀ ਕੁਛ ਨਹੀਂ ਇਹਨੂੰ।
ਹਾਂਜੀ ਬਿਲਕੁਲ ਬਿਲਕੁਲ। ਬਾਕੀ ਥੋੜਾ ਬਾਲਾ ਤੁਹਾਡੇ ਤੁਸੀਂ ਦੱਸਿਆ ਵੀ ਬਾਹਰ ਅੰਦਰ ਰਹਿੰਦੇ ਤੇ ਸਾਂਭ ਦਾ ਵੀ ਥੋੜਾ ਹੈਗਾ ਹਨਾ ਜੀ।
ਹਾਂਜੀ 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 ਮਾੜਾ ਜਿਹਾ ਹੋ ਜਾਂਦਾ ਤੁਹਾਨੂੰ ਪਤਾ, ਡੰਗਰ ਪੱਖੇ ਪੱਠੇ ਡੱਕੇ ਨਾ ਹੀ ਆ।
ਬਿਲਕੁਲ ਬਿਲਕੁਲ। ਹਾਂਜੀ, ਤੇ ਵੀਰ ਜੀ ਕੱਟੇ ਦੀ ਵੀ ਦਿਓ ਜਾਣਕਾਰੀ।
ਇਹ ਵੀ ਡੇਢ ਸਾਲ ਦਾ ਕੱਟਾ।
ਡੇਢ ਸਾਲ ਦਾ ਕੱਟਾ ਹਨਾ ਜੀ।
ਹਾਂਜੀ ਹਾਂਜੀ।
ਲਓ ਜੀ,
ਵੇਖੋ ਕਿੱਡਾ ਸ਼ੌਕੀਨ ਹੈ, ਨੀਲੀ ਚ ਹੁੰਦਾ ਵਾ, ਮਾੜਾ ਘੱਟ ਹੁੰਦਾ ਤੇ ਇਹ ਭਾਵੇਂ ਪੰਜੀ ਹਜ਼ਾਰ ਮੰਗ ਲੈਂਦੇ ਇਹਦਾ, ਪੰਜੀ ਮਿਲ ਜਾਣਾ ਸੀ।
ਬਿਲਕੁਲ ਨੀਲੀ ਦੇ ਵਿੱਚ ਆਉਂਦਾ ਹਨਾ ਜੀ।
ਹਾਂਜੀ ਹਾਂਜੀ।
ਲਓ ਜੀ, ਕਰੋ ਜੀ ਚੈੱਕ।
ਇਹੋ ਮਗਰਲੇ ਪੈਰ ਧੋਤੇ ਆ, ਪੂਛ ਚ।
ਲੈ ਆਓ ਖੋਲ ਕੇ ਬਾਹਰ ਇਹਨੂੰ ਵੀਰ ਜੀ।
ਹਾਲੇ ਸਾਲ ਸਵਾ ਸਾਲ ਦਾ ਹੀ ਆ।
ਸਵਾ ਸਾਲ ਦਾ ਹਨਾ ਜੀ।
ਹਾਂਜੀ ਹਾਂਜੀ
ਲੈ ਆਓ ਇਹਨੂੰ ਮਾੜਾ ਫੇਸ ਵਿਖਾ ਦਈਏ। ਲਓ ਜੀ, ਕਰੋ ਜੀ, ਨੀਲੀ ਰਾਵੀ ਦਾ ਹਨਾ ਜੀ।
ਹਾਂਜੀ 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 ਹਾਂਜੀ
ਜਾਣ ਦਿਓ ਵੀਰ ਜੀ ਅੰਦਰ ਨੂੰ। ਸਵਾ ਸਾਲ ਦਾ ਵੀਰ ਜੀ।
ਹਾਂਜੀ ਹਾਂਜੀ ਸਾਲ ਦਾ ਮੰਨ ਲਓ, ਸਵਾ ਦਾ ਮੰਨ ਲਓ, ਇੰਨਾ ਕੀ ਆ, ਹਾਲੇ ਖੀਰਾ ਹੀ ਆ ਜੀ।
ਠੀਕ ਹੈ ਜੀ। ਤੇ ਵੀਰ ਜੀ ਕੀ ਰੇਟ ਰੂਟ ਕਰਦੇ ਜੀ ਫਿਰ ਇਹਦਾ?
ਇਹ ਜਿਹੜੇ ਵੀ ਬਾਈ ਕਰ ਲਈਏ,
ਉੜਦੀਆਂ ਵਾਲਾ ਕਰ ਦਿਓ ਇਹਦਾ ਵੀ, ਕੋਈ ਵੀਰ ਭਰਾ ਸਾਂਭ ਲੂਗਾ ਰੇੜੇ ਰੂੜੇ ਤੇ ਜੋਣ ਵਾਸਤੇ ਵਧੀਆ।
ਅਠਾਰਾਂ ਹਜ਼ਾਰ ਚ ਪਹੁੰਚ ਕਰ ਦਈਏ
ਥੋੜਾ ਬਾਲਾ ਹੋਰ ਕਰ ਦਿਓ ਲੈਸ।
ਤਾਂ ਪੰਦਰਾਂ ਵੀਰ ਪਹੁੰਚ ਕਰ ਦਿੰਦੇ ਆ।
ਪੰਦਰਾਂ ਚ ਪਹੁੰਚ।
ਪੰਦਰਾਂ ਸੌ ਕਿਲੋਮੀਟਰ ਜਦੋਂ ਮਰਜ਼ੀ ਵੀਰ ਫੋਨ ਕਰੇ, ਪੰਦਰਾਂ ਹਜ਼ਾਰ ਚ ਪਹੁੰਚ ਕਰ ਦਾਂਗੇ।
ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ।
ਤੇ ਵੀਰ ਜੀ ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਪਿੰਡ ਵੀਰ ਕੈਰੋ,
ਹਾਂਜੀ,
ਜ਼ਿਲ੍ਹਾ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਬਾਹਠ ਤਿੰਨ ਅਠਾਨਵੇਂ ਪੱਚੀ ਪੱਚੀ ਜ਼ੀਰੋ।
ਤਰਨ ਤਾਰਨ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ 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 ਹਾਂਜੀ।
ਬਾਹਠ ਤਿੰਨ ਅਠਾਨਵੇਂ ਪੱਚੀ ਪੱਚੀ ਜ਼ੀਰੋ। ਓਕੇ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਦੋਸਤੋ ਇਹੀ ਅੱਜ ਦੇ ਆਪਣੇ ਨਗ, ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੋਰ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਡੇਲੀ ਰੁਟੀਨ ਦੇ ਵਿੱਚ। ਤੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।